ਸੰਤ ਸਮਾਗਮ ਅਤੇ ਵਿਸ਼ਾਲ ਭੰਡਾਰਾ ਇੱਕ ਜਨਵਰੀ ਦੋ ਹਜ਼ਾਰ ਛੱਬੀ ਦਿਨ ਵੀਰਵਾਰ ਨੂੰ ਡੇਰਾ ਟੇਢਾ ਪੀਰ ਪਿੰਡ ਕਨੈਲ ਵਿਖੇ ਮਨਾਇਆ ਜਾਵੇਗਾ। ਆਓ ਦੇਖਦੇ ਹਾਂ ਮੌਕੇ ਦੀ ਵਿਸ਼ੇਸ਼ ਰਿਪੋਰਟ।
ਦਰਬਾਰ ਕੀ ਜੈ। ਸ਼੍ਰੀ ਪੰਚਦਸ਼ ਨਾਮ ਜੂਨਾ ਅਖਾੜਾ, ਅਕਿੰਨਰ ਅਖਾੜਾ। ਅਸੀਂ ਸੁੰਦਰ ਮੁਨੀ ਦੇ ਬੋਰੀ ਵਾਲੇ ਮਹਾਰਾਜ ਦੇ ਧਾਮ ਤੋਂ ਬੋਲਦੇ ਆ, ਪ੍ਰੀਤੀ ਮੁਨੀ ਜੀ। ਦੋ ਹਜ਼ਾਰ ਛੱਬੀ ਇੱਕ ਜਨਵਰੀ ਦਿਨ ਵੀਰਵਾਰ ਬੋਰੀ ਵਾਲੇ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਆ ਤੇ ਉੱਥੇ ਵਿਸ਼ੇਸ਼ ਭੰਡਾਰਾ ਤੇ ਸੰਤ ਸਮਾਗਮ ਤੇ ਹੋ ਰਿਹਾ। ਔਰ ਸਾਰਿਆਂ ਨੂੰ ਬੇਨਤੀ ਹੈ ਕਿ ਸੰਤ ਸਮਾਗਮ ਔਰ ਵਿਸ਼ਾਲ ਭੰਡਾਰੇ ਵਿੱਚ ਪਹੁੰਚੋ ਤੇ ਸੰਗਤਾਂ ਆ ਕੇ ਇਹ ਸੰਤਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਮਹਾਂਪੁਰਸ਼ ਪਹੁੰਚ ਰਹੇ ਆ, ਫਕੀਰ ਪਹੁੰਚ ਰਹੇ ਆ, ਸੰਤ ਪਹੁੰਚ ਰਹੇ ਆ। ਗੁਜਰਾਤ, ਦਿੱਲੀ, ਬੰਬਈ, ਬੜੇ ਦੂਰੋਂ ਦੂਰੋਂ ਸੰਤ ਵੀ ਆ ਰਹੇ ਆ ਤੇ ਸਭ ਦੇ ਉੱਥੇ ਅ, ਬੋਰੀ ਵਾਲੇ ਮਹਾਰਾਜ ਦੇ ਆ ਕੇ ਰੌਣਕ ਵਧਾਵੋ। ਬੋਰੀ ਵਾਲਾ ਮਹਾਰਾਜ ਤੁਹਾਡੇ ਘਰ ਦੀ ਰੌਣਕ ਵਧਾਵੇ, ਸਭ ਨੂੰ ਖੁਸ਼ੀਆਂ ਦੇਵੇ। ਦੇਸ਼ੋਂ ਵਿਦੇਸ਼ ਸੰਗਤ ਬੈਠੀ ਹੈ, ਉਹਨਾਂ ਨੂੰ ਵੀ ਰੱਬ ਖੁਸ਼ੀਆਂ ਦੇਵੇ। ਹਰ ਹਰ ਮਹਾਦੇਵ, ਸ਼ਿਵ ਸ਼ੰਕਰ। ਹਰ ਹਰ ਮਹਾਦੇਵ, ਜੈ ਸ਼ਿਵ ਸ਼ੰਕਰ। ਕਈਆਂ ਨੂੰ ਰਾਤ ਦਾ ਉਹ ਪਤਾ ਹੁੰਦਾ ਕਿ ਮੇਲੇ ਰਾਤ ਦੇ ਹੁੰਦੇ ਆ। ਸਾਡੇ ਬੋਰੀ ਵਾਲੇ ਮਹਾਰਾਜ ਦੇ ਜਨਮ ਦਿਨ ਤੇ ਦਿਨ ਦਿਨ ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਪ੍ਰੋਗਰਾਮ ਹੁੰਦਾ ਤੇ ਜਿੰਨੀ ਵੀ ਸੰਗਤ ਵਾ, ਕੋਈ ਸੰਤ ਆ, ਕੋਈ ਫਕੀਰ ਆ, ਉਹ ਦਿਨੇ ਦਿਨ ਪਹੁੰਚਣ। ਇੱਕ ਤਰੀਕ ਨੂੰ ਨਵੇਂ ਸਾਲ ਨੂੰ ਪਹਿਲਾ ਹੀ ਦਿਨ ਹੁੰਦਾ, ਮਹਾਰਾਜ ਦਾ ਜਨਮ ਦਿਨ ਹੁੰਦਾ ਤੇ ਸਾਰਿਆਂ ਨੂੰ ਖੁਸ਼ੀਆਂ ਭਰਿਆ ਆਵੇ ਤੇ ਨਵੇਂ ਸਾਲ ਨੂੰ ਕੋਈ ਵੀ ਉੱਥੇ ਨਸ਼ਾ ਕਰਕੇ ਨਾ ਆਵੇ। ਤੇ ਇਹ ਸਭ ਨੂੰ ਬੇਨਤੀ ਆ ਹੱਥ ਜੋੜ ਕੇ, ਉੱਥੇ ਭੰਡਾਰਾ ਛਕੋ, ਮਹਾਰਾਜ ਬੋਰੀ ਵਾਲੇ ਦਾ ਆਸ਼ੀਰਵਾਦ ਪ੍ਰਾਪਤ ਕਰੋ। ਦਿਨੇ ਦਿਨ ਇੱਕ ਤਰੀਕ।